ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ, ਇੱਥੇ ਪ੍ਰੋਬਲਮ ਹੈ। ਮੈਂ ਕਹਾਂਗਾ ਇਹ ਨੀਚ ਕਿਉਂ, ਇਹ ਚੰਗੇ ਕਿਉਂ? ਪਰ ਜਿਹੜਾ ਹੁਕਮ ਨੂੰ ਮੰਨਣ ਵਾਲਾ ਉਹਦੇ ਲਈ ਕਿਹੜਾ ਮਾੜਾ ਤੇ ਕਿਹੜਾ ਚੰਗਾ। ਸਿਰਫ ਦੋ ਕੁ ਪੌੜੀਆਂ ਤੁਸੀਂ ਪੜ੍ਹ ਲਓ, ਮੈਂ ਅਰਥ ਨਹੀਂ ਕਰਾਂਗਾ। ਜਪੁਜੀ ਸਾਹਿਬ ਦੀ ਇੱਕ ਪੌੜੀ ਹੈ, ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਸੰਖ ਦਾਤਾਰ ਅਸੰਖ ਸੂਰ ਮੋਹ ਭਖ ਸਾਰ ਸੰਖ ਮੋਨ ਲਿਵ ਲਾਏ ਤਾਰ। ਅੱਗੇ ਜੀ ਕੁਦਰਤ, ਇੱਥੇ ਕੁਦਰਤ ਦਾ ਅਰਥ ਹੈ ਤਾਕਤ, ਸ਼ਕਤੀ, ਬਲਿਹਾਰੀ ਕੁਦਰਤ ਨਹੀਂ ਇੱਥੇ। ਕੁਦਰਤ ਕਵਣ ਕਹਾ ਵਿਚਾਰ, ਮੇਰੇ 'ਚ ਕਿਹੜੀ ਤਾਕਤ ਮੈਂ ਵਿਚਾਰ ਕਰ ਸਕਾਂ। ਇਹ 'ਚ ਸਾਰੇ ਪੋਜ਼ਿਟਿਵ, ਜਪ ਵਾਲੇ, ਤਪ ਵਾਲੇ, ਮੋਨੀ, ਹਰ ਇੱਕ ਦਾ ਆਪੋ ਆਪਣਾ ਫੇਥ। ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਚੰਗੀ ਕਾਰ ਨਾ ਜਪ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੁਸੀਂ ਮੇਰੇ ਨਾਲ ਤੁਕ ਪੜ੍ਹੀ ਹੈ, ਇਸ ਪੌੜੀ 'ਚ ਨਾਨਕ ਪਦ ਨਹੀਂ ਆਇਆ, ਨਹੀਂ ਆਇਆ ਨਾ, ਸੰਖ ਮੋਹ ਲਿਵ ਲਾਏ ਧਰ। ਹੁਣ ਅਗਲੀ ਪੌੜੀ ਪੜ੍ਹੋ, ਉਹ ਨਾਰੇ ਮੰਦ ਕਰਮੀਆਂ ਦੀ ਨੀਚ ਨੇ, ਇਹ ਉੱਤਮ ਸਨ, ਹੁਕਮੀ ਉੱਤਮ। ਹੁਣ ਨੀਚ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅੰਦਰ ਕਰ ਜਾਹੇ ਜੋਰ, ਅਸੰਖ ਗਲਵੜ ਹਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰੈ ਭਾਰ। ਅੱਗੇ ਜੀ ਹੁਣ ਇਹਨੂੰ ਧਿਆਨ ਨਾਲ ਸੁਣਿਓ, ਕੱਲੀ ਨਿਮਰਤਾ ਨਹੀਂ, ਵਿਖਾਵੇ ਦੀ ਨਿਮਰਤਾ ਤਾਂ ਜਲੂਸ ਨਿਕਲ ਜਾਂਦਾ ਹੈ। ਰੱਬ ਮਿਹਰ ਕਰੇ ਹਿਰਦੇ ਦੀ ਨਿਮਰਤਾ ਬਖਸ਼ੇ। ਇੱਥੇ ਨੀਚ ਦੇ ਚੱਚੇ ਨੂੰ ਔਂਕੜ ਲੱਗੀ ਹੈ, ਇੱਕ ਵਚਨ ਪੁਲਿੰਗ ਹੈ। ਜਦੋਂ ਭਲਿਆਂ ਦੀ ਗੱਲ ਆਈ, ਗੁਰਦੇਵ ਨੇ ਕਿਤੇ ਨਹੀਂ ਕਿਹਾ ਮੈਂ ਵੀ ਇੱਕ ਹਾਂ ਜਿਹੜਾ ਜਪ ਕਰਨਾ, ਮੈਂ ਵੀ ਹਾਂ, ਮੈਨੂੰ ਲੋਕ ਗੁਰੂ ਕਹਿੰਦੇ ਆ। ਨਾਨਕ ਨੀਚ ਕਹਿਣ ਲੱਗੇ, ਮੈਂ ਇਹਨਾਂ ਦੀ ਗੱਲ ਕੀ ਕਰਨੀ, ਮੈਂ ਤਾਂ ਆਪ ਨੀਚ ਹਾਂ। ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ। ਹੁਣ ਅਗਲੀ ਗੱਲ ਧਿਆਨ ਨਾਲ ਸੁਣੋ, ਤੁਸੀਂ ਸਾਰੇ ਬੋਲ ਰਹੇ ਹੋ। ਜੇ ਮੈਨੂੰ ਅੱਜ ਕੋਈ ਕਹੇ, ਮੈਂ ਕਹਾਂ ਸਾਰੇ ਫੜਕਾ ਦਿਓ, ਇਹ ਸਾਰੇ ਉਡਾ ਦਿਓ। ਗੁਰੂ ਸਾਹਿਬ ਕਹਿੰਦੇ ਮੈਂ ਕਿਉਂ ਕਲਪਾਂ, ਕਿਉਂਕਿ ਤੇਰੇ ਹੁਕਮ ਦੇ ਵਰਤਾਰੇ ਵਿੱਚ ਨੀਚ ਨੇ। ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ। ਪਿਆਰਿਓ, ਇਹ ਵੀ ਕਾਰ ਭਲੀ ਹੈ। ਅਸੰਖ ਗਲਵੜ ਹਤਿਆ ਕਮਾਏ ਕਾਰ ਭਲੀ ਹੈ। ਜਦੋਂ ਤੁਸੀਂ ਸਮੁੱਚਤਾ ਵਿੱਚ ਹੁਕਮ ਨੂੰ ਮੰਨੋਗੇ, ਉਦੋਂ ਕਿਹੜਾ ਨੀਵਾਂ ਤੇ ਕਿਹੜਾ ਉੱਚਾ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਉਹ ਕਹਿੰਦਾ ਨਹੀਂ, ਇਹ ਦੁੱਖ ਵੀ ਤੇਰਾ, ਸੁੱਖ ਵੀ ਤੇਰਾ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਨਾ ਦੇ ਹੁਕਮੀ ਬਖਸ਼ਿਸ਼ ਹੋ ਗਈ, ਇੱਕ ਨਾ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਪਹਿਲੀ ਪੌੜੀ ਤੋਂ ਫਿਰ ਆ ਜਾਓ।
ਕੂੜਾ ਟੁੱਟਾ ਪਾਲ, ਉੱਥੇ ਕੂੜੇ ਸ਼ਬਦ ਨੂੰ ਨਵਾਂ ਲਫ਼ਜ਼ ਦੇ ਦਿੱਤਾ, ਹਉਮੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋ। ਕੂੜ ਦੀ ਕੰਧ ਨਾ ਹਉਮੈ, ਈਗੋ। ਹੁਣ ਮਹਾਰਾਜ ਜੀ ਤੁਸੀਂ ਇਹ ਤਾਂ ਕਹਿ ਦਿੱਤਾ ਵੀ ਜਿਹਨੇ ਹੁਕਮ ਨੂੰ ਬੁੱਝ ਲਿਆ ਹਉਮੈ 'ਚ ਨਹੀਂ ਕਹਿੰਦਾ, ਤੇ ਬੰਦੇ ਨੇ ਜੀਣਾ ਗ੍ਰਸਤੀ ਹੈ, ਉਹਨੂੰ ਦਾਤਾਂ ਵੀ ਮਿਲਣਗੀਆਂ, ਉਹਨੂੰ ਤਾਕਤ ਵੀ ਮਿਲੇਗੀ, ਉਹ ਵਿਦਵਾਨ ਵੀ ਬਣੇਗਾ, ਉਹਨੂੰ ਵਡਿਆਈਆਂ ਵੀ ਮਿਲਣਗੀਆਂ, ਉਹਦੇ ਘਰ ਮੌਤ ਵੀ ਹੋਵੇਗੀ, ਉਹਦੇ ਘਰ ਜਨਮ ਵੀ ਹੋਵੇਗਾ। ਮਹਾਰਾਜ ਕਹਿੰਦਾ ਤੈਨੂੰ ਦੱਸਣਾ ਅਗਲੀ ਪੌੜੀ 'ਚ ਆ ਜਾ। ਗਾਵੈ ਕੋ ਤਾਣ, ਯਾਦ ਰੱਖੋ ਇਹ ਅਗਲੀ, ਮੈਂ ਕਹਿੰਦਾ ਪਹਿਲੀ ਪੌੜੀ ਦੀ ਵਿਆਖਿਆ ਅਗਲੀ, ਪਰ ਪਹਿਲੀ ਪੌੜੀ ਮੁਕੰਮਲ ਅਧੂਰੀ ਨਹੀਂ। ਹੁਕਮ ਰਜਾਈ ਚੱਲਣਾ ਕੀ ਕਹੇ, ਹੁਕਮੀ ਹੋਵਣ ਆਕਾਰ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਅਗਲੀ ਪੌੜੀ ਜਿਨ੍ਹਾਂ ਹੁਕਮ ਬੁੱਝ ਲਿਆ ਉਹ ਈਗੋ ਨਹੀਂ ਕਰਦੇ, ਉਹ ਕਹਿੰਦੇ ਗਾਵੈ ਕੋ ਤਾਣ, ਉਹ ਤੇਰੀ ਤਾਕਤ ਨੂੰ ਗਾਉਂਦਾ ਹੈ। ਵਾਹਿਗੁਰੂ ਜੀ ਹੋਵੈ ਕਿਸੇ ਤਾਣ, ਜਿਹਨੂੰ ਤੁਸੀਂ ਤਾਕਤ ਦਿੰਦੇ ਹੋ। ਇਹ ਨਹੀਂ ਕਹਿੰਦਾ ਮੇਰੀ ਤਾਕਤ, ਉਹ ਹੱਥ ਜੋੜ ਕੇ ਕਹਿੰਦਾ ਮੈਂ ਤਾਂ ਕੁਝ ਨਹੀਂ, ਤਾਕਤ ਤਾਂ ਤੇਰੀ ਹੈ ਨਾ, ਈਗੋ ਨਹੀਂ ਉਹਦੇ 'ਚ। ਗਾਵੈ ਕੋ ਦਾਤ ਜਾਣੈ ਨੀਸਾਨ, ਜਦੋਂ ਦਾਤ ਮਿਲਦੀ ਕੋਈ ਉਹ ਕਹਿੰਦਾ ਨਹੀਂ ਮੇਰੀ ਕਮਾਈ, ਕਹਿੰਦਾ ਤੇਰੀ ਬਖਸ਼ਿਸ਼ ਦੀ ਨਿਸ਼ਾਨੀ ਹੈ। ਗਾਵੈ ਕੋ ਦਾਤ ਜਾਣੈ ਨਿਸ਼ਾਨ, ਗਾਵੈ ਕੋ ਗੁਣ ਵਡਿਆਈਆਂ। ਇੱਥੇ ਚਾਰ ਦਰ ਤੇ ਹੋਰ ਨਹੀਂ, ਚਾਰ ਦਰ ਤੇ ਸੋਹਣੀਆਂ, ਕੋਈ ਤੇਰੀਆਂ ਸੋਹਣੀਆਂ ਵਡਿਆਈਆਂ ਗਾ ਰਿਹਾ। ਗਾਵੈ ਕੋ ਵਿਦਿਆ ਵਿਖਮ ਵਿਚਾਰ, ਹਾਂ ਬੜੇ ਡੂੰਘੇ ਡੂੰਘੇ ਗ੍ਰੰਥ ਪੜ੍ਹਦਾ, ਔਖੇ ਔਖੇ ਵਿਦਿਆ ਉਹਦੀ ਵਿਚਾਰ ਕਰਕੇ ਫਿਰ ਕਹਿੰਦਾ ਮੇਰੇ 'ਚ ਤਾਕਤ ਨਹੀਂ, ਤੁਸੀਂ ਕਿਰਪਾ ਕੀਤੀ। ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ। ਧਿਆਨ ਨਾਲ ਸੁਣੋ, ਕੋਈ ਇਸ ਕਰਕੇ ਗਾ ਰਿਹਾ, ਆਹ ਬੋਡੀ ਜਿਹੜੀ 70 ਸਾਲ ਤੋਂ ਦਿਸਦੀ ਪਈ ਸੀ, ਤੁਸੀਂ ਸਾਜੀ, ਤੁਸੀਂ ਪਾਲੀ, ਅੱਜ ਮੌਤ ਹੋ ਗਈ ਤੇ ਮਿੱਟੀ ਹੋ ਗਈ। ਸਾਜ ਕਰੇ ਤਨ ਖੇਹ। ਯਾਦ ਰੱਖੋ, ਹੁਕਮ ਮੰਨਣ ਵਾਲਾ ਉਲਾਂਭਾ ਨਹੀਂ ਦੇ ਰਿਹਾ, ਉਹ ਗਾ ਰਿਹਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਤਨ ਖੇਹ ਬਣ ਗਿਆ। ਅੱਗੇ ਮਹਾਰਾਜ ਕਹਿੰਦੇ ਗਾਵੈ ਕੋ ਜੀ ਲੈ ਫਿਰ ਦੇਹ ਦੇਹ। ਫਿਰ ਸੁਣਿਓ, ਬੜਾ ਬੜਾ ਕਮਾਲ ਦਾ ਬਚਨ ਹੈ ਮਹਾਰਾਜ ਦਾ। ਜਿਹੜਾ ਸਰੀਰ ਮਿੱਟੀ ਹੋਇਆ, ਆਤਮਾ ਨਿਕਲ ਗਈ, ਪਰ ਉਹ ਮੰਜ਼ਿਲ ਤੇ ਨਹੀਂ ਪਹੁੰਚ ਸਕਿਆ, ਜਿੱਥੇ ਪਹੁੰਚਣਾ ਸੀ ਨਹੀਂ ਪਹੁੰਚ ਸਕਿਆ। ਗਾਵੈ ਕੋ ਜੀ ਲੈ, ਉਸ ਦੀ ਜਿੰਦ ਉਸ ਪਹਿਲੀ ਬੌਡੀ ਚੋਂ ਕੱਢ ਲਈ। ਅੱਗੇ ਫਿਰ ਦੇਹ, ਦੱਦੇ ਲਾ ਹਾ ਮੁਕਤਾ ਜੀ। ਤੁਸੀਂ ਦੇਖੋ ਤਿੰਨ ਪਾਠ ਨੂੰ, ਦੱਦੇ ਲਾ ਹਾ ਔਂਕੜ ਦੇਹੋ, ਦੱਦੇ ਲਾ ਹਾ ਸਿਹਾਰੀ ਦੇਹ। ਇੱਥੇ ਦੱਦੇ ਲਾ ਜਿਹਨੂੰ ਗੁਰਮੁਖੀ ਸਮਝਦੇ ਹੋ, ਹਾ ਮੁਕਤਾ ਹੈ ਦੇਹ। ਜਿਹੜੀ ਬੌਡੀ ਪਹਿਲਾਂ ਖਾਕ ਹੋ ਗਈ ਉਹਦੇ ਵਿੱਚੋਂ ਆਤਮਾ ਲੈ ਲਈ, ਕਿਉਂਕਿ ਚੋਲਾ ਪੁਰਾਣਾ ਹੋ ਗਿਆ ਸੋ ਨਵਾਂ ਚੋਲਾ ਦੇ ਦਿੱਤਾ। ਗਾਵੈ ਕੋ ਜੀ ਲੈ ਫਿਰ ਦੇਹ, ਗਾਵੈ ਕੋ ਜਾਪੈ। ਕੋਈ ਇਸ ਕਰਕੇ ਗਾਉਂਦਾ ਉਹ ਰੱਬ ਬੜੀ ਦੂਰ ਜੀ, ਪਰ ਕਰਦਾ ਤਾਂ ਸਿਫਤ ਪਿਆ ਹੈ ਨਾ।
ਗਾਵੈ ਕੋ ਵੇਖੈ ਹਾਦਰਾ ਹਦੂਰ, ਕੋਈ ਨੇੜੇ ਜਾਣ ਕੇ ਗਾ ਰਿਹਾ ਹੈ। ਮਹਾਰਾਜ ਕਹਿੰਦੇ ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ, ਕਰੋੜਾਂ ਕਰਕੇ, ਪਰ ਕਥਾ ਮੁੱਕੀ ਨਹੀਂ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ ਦੇਦਾ ਦੇ। ਇਹ ਪੁਰਾਣੀ ਪੰਜਾਬੀ ਹੈ ਜੀ, ਯਾਦ ਰੱਖਿਓ। ਅੱਜ ਨਹੀਂ ਕੋਈ ਦਿੰਦਾ ਇਸ ਤਰ੍ਹਾਂ ਲਿਖਦਾ, ਅੱਜ ਲਿਖਦੇ ਆ ਦੱਦੇ ਸਿਹਾਰੀ, ਦੱਦੇ ਟਿੱਪੀ ਤੇ ਦੱਦੇ ਕੰਨਾ ਦਿੰਦਾ। ਜਿਹੜੇ ਪੜ੍ਹੇ ਹੋਣੇ ਨੇ ਐਮਏ ਜਾਂ ਪੰਜਾਬੀ, ਉਦੋਂ ਦੱਦੇ ਲਾਂ ਹੈ, ਦੱਦੇ ਕੰਨਾ ਹੈ, ਦੇਦਾ। ਉਦੋਂ ਨਾਸਕੀ ਬਿੰਦੀ ਨਹੀਂ ਸਨ ਵਰਤਦੇ। ਦੇਦਾ ਦੇ ਲੈਂਦੇ ਥੱਕ ਪਾਏ, ਥੱਕ ਗਏ ਨੇ ਲੈਣ ਵਾਲੇ, ਦੇਣ ਵਾਲਿਆ ਤੂੰ ਤੇ ਨਹੀਂ ਥੱਕਿਆ ਨਾ। ਫਰਿੱਜ ਤਾਂ ਅੰਨ ਨਾਲ ਭਰੀ ਪਈ, ਬੰਦੇ ਦੀ ਮੌਤ ਹੋ ਗਈ ਹੈ। ਕੱਪੜੇ ਟੰਗੇ ਪਏ ਨੇ, ਬੰਦਾ ਹੀ ਚਲਾ ਗਿਆ। ਦੇਣ ਵਾਲੇ ਤੇ ਸਵੇਰ ਦਾ ਰੋਟੀ ਵੀ ਦਿੱਤੀ। ਦਿੰਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਹੁਣ ਵੇਖੋ ਕਮਾਲ ਕਰ ਦਿੱਤੀ। ਪਹਿਲਾ ਸੀ ਹੁਕਮ ਰਜਾਈ ਚੱਲਣਾ, ਇਹ ਤੁਕੀ ਸਮਾਪਤ ਹੋਈ। ਦੂਜਾ ਸੀ ਨਾਨਕ ਹੁਕਮੈ ਜੇ ਬੁੱਝੈ। ਹੁਣ ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ, ਹੁਕਮੀ ਹੁਕਮ, ਫਿਰ ਹੁਕਮ ਰਜਾਈ ਚੱਲਣਾ। ਇੱਥੇ ਹੁਕਮੀ ਦੇ ਅਰਥ ਬਦਲ ਗਏ। ਇੱਥੇ ਹੁਕਮੀ ਦਾ ਅਰਥ ਹੈ ਵਾਹਿਗੁਰੂ। ਵਾਹਿਗੁਰੂ ਜੀ ਆਪਣੇ ਹੁਕਮ ਚਲਾ ਰਿਹਾ, ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ, ਬੇਪਰਵਾਹ ਖੁਸ਼ ਰਹਿੰਦਾ। ਹੁਣ ਸਵਾਲ ਫਿਰ ਉੱਥੇ ਖਲੋਤਾ ਹੈ ਜੀ, ਹੁਕਮ ਕਿਵੇਂ ਮੰਨੀਏ? ਇਹ ਤਾਂ ਵਿਆਖਿਆ ਹੋ ਗਈ ਜੀ, ਹੁਕਮ ਆਹ ਕਰਦਾ, ਹੁਕਮ ਇਹ ਕਰਦਾ। ਹੁਣ ਚੌਥੀ ਪੌੜੀ 'ਚ ਗੁਰਦੇਵ ਨੇ ਕਿਹਾ ਤੂੰ ਇਸ ਤਰ੍ਹਾਂ ਮੰਨ। ਚੌਥੀ ਪੌੜੀ ਸਾਧਨਾ ਦੀ ਆ ਗਈ, ਕਮਾਈ ਦੀ। ਉਹ ਚੌਥੀ ਪੌੜੀ ਹੈ ਸਾਚਾ ਸਾਹਿਬ, ਵਾਹਿਗੁਰੂ ਸੱਚਾ ਹੈ। ਮੈਂ ਸੱਚੀ ਉਹ ਜਾਣ ਬੁੱਝ ਕੇ ਚਾਰ ਪੌੜੀਆਂ ਰੱਖੀਆਂ ਨੇ, ਮੈਨੂੰ ਪਤਾ ਹੈ ਵੀ ਸੰਗਤ ਇਹ ਪਾਠ ਤਾਂ ਕਰਦੀ ਹੋਏਗੀ ਜ਼ਿਆਦਾ ਨਾ। ਵਾਹਿਗੁਰੂ ਸੱਚਾ ਹੈ, ਉਹਦਾ ਨਾਮ ਵੀ ਸੱਚਾ ਹੈ। ਯਾਦ ਰੱਖਿਓ, ਆਹ ਸਰੀਰ ਅੱਜ ਸੱਚ ਹੈ ਪਰ ਨਾਮ ਸੱਚਾ ਥੋੜਾ। ਨਾਮ ਤਾਂ ਮਾਪਿਆਂ ਨੇ ਦਿੱਤਾ ਹੈ, ਉਸ ਦਾ ਨਾਮ ਸੱਚ ਹੈ। ਉਂਝ ਵੈਸੇ ਸੱਚ ਰੱਬ ਦਾ ਹੀ ਨਾਮ, ਬਾਕੀ ਸਭ ਕੁਝ ਝੂਠ ਹੀ ਹੈ। ਤੇ ਬੰਦਾ ਸਾਰੀ ਜ਼ਿੰਦਗੀ ਮਰ ਜਾਂਦਾ, ਮੇਰਾ ਨਾਮ, ਮੇਰਾ ਨਾਮ। ਇੱਕ ਦਿਨ ਹਿੰਦੂ ਵੀਰ ਅਰਥੀ ਚੁੱਕ ਕੇ ਜਾਣ ਪਏ, ਜਲੰਧਰ ਦੀ ਗੱਲ, ਬੰਦਾ ਬੜਾ ਅਮੀਰ ਮਰਿਆ ਜੀ, ਬੜੀ ਪੁਰਾਣੀ ਗੱਲ ਮੈਂ ਸੁਣਾਉਣ ਲੱਗਾ। ਉਹ ਸ਼ਮਸ਼ਾਨ ਘਾਟ ਗੁਰਦੁਆਰੇ ਦੇ ਨੇੜੇ ਲੰਘ ਕੇ ਗਏ ਤੇ ਉਹਦੇ ਮੁੰਡੇ ਪਿਛਲੇ ਨਾਅਰੇ ਮਾਰਨ, ਇਹ ਜਬ ਲਗ ਸੂਰਜ ਚਾਂਦ ਰਹੇਗਾ ਤਬ ਲਗ ਤੇਰਾ ਨਾਮ ਰਹੇਗਾ ਕਰਦੇ। ਉਹਨਾਂ ਜਿੰਨਾ ਅਰਥੀ ਚੁੱਕੀ ਉਹ ਕਹਿਣ ਰਾਮ ਨਾਮ ਸੱਤ ਹੈ, ਹਰੀ ਕਾ ਨਾਮ ਗਤ ਹੈ। ਮੇਰੇ ਮਨ ਚ ਆਇਆ ਵੀ ਵੇਖੋ, ਪੁੱਤਰ ਅਰਥੀ ਚੁੱਕ ਕੇ ਕਹਿੰਦੇ ਆ ਬਾਪੂ ਕਾ ਨਾਮ ਸਤ ਨਹੀਂ, ਰਾਮ ਕਾ ਨਾਮ ਹੀ ਸਤ ਹੈ। ਅਸੀਂ ਜਦੋਂ ਚੁੱਕਣੇ ਆਪਾਂ ਕਹਿੰਦੇ ਸਤਨਾਮ ਵਾਹਿਗੁਰੂ। ਸਿਰਫ ਆਇਆ ਗਿਆ ਮੋਇਆ ਨਾਉ, ਸਾਡੇ ਨਾਮ ਨੇ ਮਰ ਜਾਣਾ ਪਰ ਉਹਦੇ ਨਾਮ ਨੇ ਕਦੀ ਨਹੀਂ ਮਰਨਾ। ਸਾਚਾ ਸਾਹਿਬ ਸਾਚ ਨਾਹਿ। ਗੁਰੂ ਸਾਹਿਬ ਜੀਓ, ਫਿਰ ਗੱਲਾਂ ਕਿਵੇਂ ਕਰੀਏ, ਕਿਹੜੀ ਬੋਲੀ 'ਚ ਬੋਲੀਏ? ਕਹਿਣ ਲੱਗੇ ਭਾਖਿਆ, ਉਹਦੀ ਬੋਲੀ, ਉਹਦੀ ਭਾਸ਼ਾ, ਭਾਖਾ ਕੀ ਹੈ? ਭਾਉ ਪ੍ਰੇਮ ਹੈ।
ਉਹ ਅੱਖਰਾਂ ਦਾ ਮੁਹਤਾਜ ਨਹੀਂ। ਜੇ ਪਿਆਰੂ ਅੱਖਰਾਂ ਦਾ ਮੁਹਤਾਜ ਹੁੰਦਾ, ਜਿੰਨੇ ਅਸੀਂ ਅੱਖਰ ਵਰਤਨੇ ਆ, ਪਤਿਤ ਪਾਵਨ ਕਿਰਪਾ ਨਿਧਾਨ, ਬੰਦ ਪੈਸੇ ਵੇਖ ਕੇ ਅੱਖਰ ਬਦਲ ਜਾਂਦੇ ਅਰਦਾਸ ਦੇ। ਨਹੀਂ ਨਹੀਂ, ਕੁਛ ਵੀ ਨਾ ਬੋਲਣਾ ਹੁੰਦਾ ਹੋਵੇ, ਜਦੋਂ ਅੱਤ ਪ੍ਰੇਮ ਦੀ ਸ਼ਿਖਰ ਤੇ ਬੰਦਾ ਜਾਂਦਾ, ਉਦੋਂ ਗਲੇ ਦੇ ਤੇ ਅੱਖਰ ਹੀ ਨਿਕਲਦੇ ਹੋਏ ਉਹਦੀਆਂ ਅੱਖਾਂ ਦਾ ਪਾਣੀ ਵੀ ਅੱਖਰ ਬਣ ਜਾਂਦਾ। ਉਸ ਦੀ ਬੋਲੀ ਪ੍ਰੇਮ ਹੈ। ਭਾਖਿਆ ਭਾਉ ਅਪਾਰ ਆਖੈਂ, ਅਸੀਂ ਰੋਜ਼ ਆਖਨੇ ਆ, ਮੰਗੈ, ਤੁਹਾਡੇ ਤੋਂ ਮੰਗਨੇ ਆ ਤੇ ਕਹਿੰਦੇ ਆ ਦੇ ਦੇ ਸਾਨੂੰ ਆਹ ਦਾਤ ਦਿਓ, ਆਹ ਦਾਤ ਦਿਓ। ਤੇ ਮਹਾਰਾਜ ਕਹਿੰਦੇ ਫਿਰ ਤੁਸੀਂ ਸੁਣ ਲੈਂਦੇ ਹੋ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ, ਤੁਸੀਂ ਸੁਣ ਕੇ ਦਾਤਾਂ ਦਿੰਦੇ ਹੋ। ਹੁਣ ਵਾਹਿਗੁਰੂ ਜੀ ਤੁਹਾਡੇ ਕੋਲ ਆਏ ਆ, ਕਿਹੜੀ ਭੇਟਾ ਰੱਖੀ? ਆਪਾਂ ਕਹਾਂਗੇ ਨਾ ਗੁਰਦੁਆਰੇ, ਮੈਂ ਕਈ ਵਾਰੀ ਕਹਿਣਾ ਸਿੱਖਾਂ ਨੂੰ ਲਿਖਣਾ ਚਾਹੀਦਾ ਗੁਰਦੁਆਰੇ ਵਿੱਚ ਦਾਨ ਇਹਦੇ ਚ ਪਾਓ। ਦਾਨ ਹਮੇਸ਼ਾ ਦਾਤਾ ਕਰਦਾ ਹੁੰਦਾ, ਗੁਰੂ ਨੂੰ ਦਾਨ ਨਹੀਂ ਦੇਈਦਾ, ਗੁਰੂ ਨੂੰ ਭੇਟਾ ਦੇਈਦੀ ਹੈ, ਨਜ਼ਰਾਨਾ ਹੈ। ਗੁਰੂ ਸਾਹਿਬ ਕਹਿੰਦੇ ਨੇ ਫਿਰ ਦੱਸੋ, ਦਾਤ ਕਰੇ ਦਾਤਾਰ ਫਿਰ ਕੇ ਅੱਗੇ ਰੱਖੀਐ, ਕਿਹੜਾ ਪੈਸਾ ਰੱਖਾਂ, ਕਿਹੜੇ ਦਾਣੇ ਰੱਖਾਂ, ਕਿਹੜੇ ਕੱਪੜੇ ਰੱਖਾਂ, ਹੀਰੇ ਮੋਤੀ ਕੀ ਰੱਖਾਂ, ਮੈਂ ਸਚਿਆਰ ਹੋਣਾ ਹੈ। ਗੱਲ ਉੱਥੇ ਚੱਲਦੀ ਸਚਿਆਰ। ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਤੁਹਾਡੇ ਦਰਬਾਰ ਦੇ ਦਰਸ਼ਨ ਹੋਣ। ਮਹਾਰਾਜ ਫਿਰ ਕਹਿੰਦੇ ਫਿਰ ਇਹ ਵੀ ਦੱਸ ਦਿਓ ਨਾ, ਮੂੰਹ ਕੇ ਬੋਲਣ ਬੋਲੀਐ, ਕਿਹੜੇ ਬੋਲ ਬੋਲਾਂ, ਜਿਤ ਸੁਣ ਧਰੇ ਪਿਆਰ, ਜਿਹਨੂੰ ਸੁਣ ਕੇ ਪਿਆਰ ਕਰੋ। ਇੱਥੋਂ ਅਗਲੀ ਗੱਲ ਚੇਤੇ ਰੱਖਿਓ ਗੁਰਮੁਖੋ, ਜਿਹੜੀ ਮੈਂ ਕਰਨ ਆਇਆ, ਅੰਮ੍ਰਿਤ ਵੇਲਾ ਆਹ ਕੰਮ ਕਰੋ, ਸਚਿਆਰ ਹੋ ਜਾਓਗੇ। ਅੰਮ੍ਰਿਤ ਵੇਲਾ ਸ਼ਬਦ ਕਿਸੇ ਪੈਗੰਬਰ ਨੇ ਨਹੀਂ ਵਰਤਿਆ ਜੀ। ਅੰਮ੍ਰਿਤ ਵੇਲਾ ਸ਼ਬਦ ਗੁਰੂ ਨਾਨਕ ਸਾਹਿਬ ਦਾ ਆਪਣਾ ਬਣਾਇਆ ਹੋਇਆ। ਪਹਿਲਾਂ ਕਿਤੇ ਵੀ ਅੰਮ੍ਰਿਤ ਵੇਲਾ ਸ਼ਬਦ ਨਹੀਂ ਮਿਲੇਗਾ ਭਾਰਤ ਵਿੱਚ। ਅੰਮ੍ਰਿਤ ਵੇਲਾ ਕੱਲਾ ਜਾਗਣਾ ਨਹੀਂ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ। ਤੇਰੇ ਕਰਮਾਂ ਨਾਲ ਸਰੀਰ ਕੱਪੜਾ ਮਿਲ ਸਕਦਾ ਹੈ, ਪਰ ਮੁਕਤੀ ਨਦਰ ਨਾਲ ਮਿਲਦੀ, ਕਰਮਾਂ ਨਾਲ ਨਹੀਂ। ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਪਹਿਲਾ ਸ਼ੁਰੂ ਸੀ ਜੀ ਕਿਵ ਸਚਿਆਰਾ ਹੋਈਐ। ਗੁਰਦੇਵ ਕਹਿੰਦੇ ਜੇ ਇਹ ਕਮਾ ਲਏਗਾ ਨਾ, ਫਿਰ ਨਾਨਕ ਇਹ ਮੈਂ ਜਾਣੀਐ ਤੂੰ ਸਚਿਆਰ ਹੀ ਹੋਣਾ ਨਾ। ਆਹ ਚਾਰ ਪੌੜੀਆਂ 'ਚ ਇੱਕ ਤੁਕ ਦੀ ਕਥਾ ਹੈ। ਨਾਨਕ ਇਹ ਮੈਂ ਜਾਣੀਐ ਸਭ ਆਪੇ ਸਚਿਆਰ। ਮੇਰੀ ਬੇਨਤੀ ਹੈ ਜੀ, ਪਲੀਜ਼ ਜਪਜੀ ਸਾਹਿਬ ਜ਼ਰੂਰ ਪੜ੍ਹਿਆ ਕਰੋ। ਇਹ ਨਹੀਂ ਕਿ ਬਾਕੀ ਨਿਜ ਨਿਤ ਬਾਣੀ ਤਾਂ ਵੱਧ ਤੋਂ ਵੱਧ ਪੜ੍ਹਨੀ ਚਾਹੀਦੀ ਹੈ। ਬਾਣੀ ਨਾਲ ਘਟਣਾ ਕੁਝ ਨਹੀਂ, ਛੱਡਿਆਂ ਬਹੁਤ ਕੁਝ ਘਟ ਜਾਣਾ। ਅੱਜ ਮੈਂ ਪਹਿਲੀ ਵਾਰੀ ਆਇਆ ਤੁਹਾਡੇ ਕੋਲ ਇੱਥੇ ਇਸ ਸਟੇਜ ਤੇ, ਕੱਲ੍ਹ ਨੂੰ ਦੂਸਰੇ ਸਥਾਨ ਤੇ ਜੀ। ਮੇਰੀ ਇੱਛਾ ਸੀ 3 ਦਿਨ ਉੱਥੇ ਹੈਗੇ ਆ। ਗੁਰੂ ਅਮਰਦਾਸ ਦਾ 450 ਸਾਲ ਆ ਰਿਹਾ ਜੋਤੀ ਜੋਤ ਤੇ ਗੁਰੂ ਰਾਮਦਾਸ ਦਾ ਗੁਰਿਆਈ ਦਿਵਸ। ਮੈਂ 3 ਦਿਨਾਂ 'ਚ ਦੋ ਦੋ ਪਦੇ ਰਾਮਕਲੀ ਸੱਤ ਦੀ ਕਥਾ ਕਰਨੀ ਚਾਹੁੰਦਾ, ਜਿਹੜੀ ਬਾਬਾ ਸੁੰਦਰ ਜੀ ਨੇ ਗੁਰੂ ਅਮਰਦਾਸ ਦੇ ਅੰਮ੍ਰਿਤ ਵੇਲੇ ਅੰਤਲੇ ਵੇਲੇ ਕਹੀ। ਆਓ ਜੀ ਥੋੜ੍ਹਾ ਜਿਹਾ ਨਾਮ ਜਪ ਲਈਏ ਜੀ।
ਕਿ ਜੇ ਇਜਾਜ਼ਤ ਦਿੰਦੇ ਹੋ ਤਾਂ, ਕਿਉਂਕਿ ਟਾਈਮ ਤੇ ਹੋ ਗਿਆ ਬਹੁਤ ਜ਼ਿਆਦਾ। ਪਹਿਲਾਂ ਦਾਸ ਬੋਲੇਗਾ ਜੀ, ਮੈਂ ਸਿੱਧਾ ਜਟਕਾ ਕੰਮ ਜੀ, ਸਤਿਨਾਮ ਵਾਹਿਗੁਰੂ। ਫਿਰ ਸਿੰਘ ਬੋਲਿਓ ਤੇ ਤੀਜੇ ਹਿੱਸੇ ਵਿੱਚ ਬੀਬੀਆਂ ਪਲੀਜ਼ ਹਾਜ਼ਰੀ ਜ਼ਰੂਰ ਲਵਾ ਕੇ ਜਾਓ। ਕਰੋ ਕਿਰਪਾ ਜੀ।